ਸਰ, ਬਠਿੰਡਾ ਜ਼ਿਲ੍ਹੇ ਦੇ ਵਿੱਚ ਪਹਿਲਾਂ ਨਾਲੋਂ ਹੁਣ ਕਿੰਨੇ ਹੇਕਟੇਅਰ ਬਿਜਾਈ ਨਰਮੇ ਦੀ ਹੋਈ ਹੈ ਜਾਂ ਕਿੰਨੇ ਖਰਾਬ ਹੋਇਆ ਨਰਮਾ ਜੋ ਨਸ਼ਟ ਕਰਨਾ ਪਿਆ, ਵਾਹਣਾ ਪਿਆ, ਕੀ ਕਹਿਣਾ?
ਬਠਿੰਡਾ ਜ਼ਿਲ੍ਹੇ ਦੇ ਵਿੱਚ ਇਸ ਸਾਲ 14,500 ਦੇ ਹੈਕਟੇਅਰ ਦੇ ਕਰੀਬ ਨਰਮੇ ਦੀ ਕਾਸ਼ਤ ਕੀਤੀ ਜਾ ਰਹੀ ਹੈ, ਜੋ ਕਿ ਪਹਿਲੇ ਸਾਲਾਂ ਨਾਲੋਂ 1/3 ਹੀ ਹੈ, ਤੀਜਾ ਹਿੱਸਾ ਹੀ ਹੈ। ਅਤੇ ਇਸ ਸਾਲ ਜਿਹੜੇ ਵਿੱਚ ਜਿਹੜੀ ਹੁਣ ਤੀਕ ਜਿਹੜੀ ਹੈਗੀ ਹੈ, ਪਹਿਲਾਂ ਚਿੱਟੇ ਮੱਛਰ ਦੇ ਕਹਿ ਸਕਦੇ ਉਹਦੇ ਨਾਲ ਨਸ਼ਟ ਹੋਈ ਫਸਲ ਹੈ ਜਿਹੜੀ 2-3 ਏਕੜ ਵਾਹੀ ਗਈ ਹੈ, ਤਿੰਨ ਪਿੰਡਾਂ ਦੇ ਵਿੱਚ ਵਾਹੀ ਗਈ ਹੈ। ਗਿਆਨਾ ਪਿੰਡ ਦੇ ਵਿੱਚ ਵਾਹੀ ਗਈ ਥੋੜ੍ਹੀ 4 ਕਨਾਲਾਂ, ਅਤੇ ਤੁੰਗ ਵਾਲੀ 'ਚ ਹੈ, ਭਾਗੀ ਬਾਂਦਰ ਦੇ ਵਿੱਚ ਹੈ 2 ਏਕੜ, ਜਿਹੜੇ ਗਿਆਨਾ ਪਿੰਡ ਦੇ ਵਿੱਚ ਹੈ। ਬਾਕੀ ਉਸੇ ਫਾਰਮਰ ਦੀ ਫਸਲ ਠੀਕ ਵੀ ਹੈ 14 ਏਕੜ, ਜੋ ਕਿ ਉਹਨੇ ਸਾਂਭ ਲਈ ਹੈ।
ਤੇ ਸਰ, ਕਾਰਨ ਕੀ ਹੈ, ਕਿਉਂ ਨਸ਼ਟ ਹੋ ਰਿਹਾ ਹਮਲਾ ਚਿੱਟੀ ਮੱਛਰ ਤੇ ਗੁਲਾਬੀ ਸੁੰਡੀ ਦਾ ਜ਼ਿਆਦਾ ਹੋਣ ਕਾਰਨ?
ਹਾਂਜੀ, ਕੁਛ ਕੁ ਖੇਤਾਂ ਦੇ ਵਿੱਚ ਲੰਮੀ ਔੜ ਕਾਰਨ ਕਰਕੇ ਚਿੱਟਾ ਮੱਛਰ ਦਾ ਹਮਲਾ ਜ਼ਿਆਦਾ ਹੋ ਗਿਆ ਸੀਗਾ। ਹੁਣ ਕਿਸਾਨਾਂ ਨੂੰ ਉਮੀਦ ਜਾਗੀ ਹੈ, ਜਦੋਂ ਚਿੱਟੇ ਮੱਛਰ ਦਾ ਹਮਲਾ ਘੱਟ ਗਿਆ, ਬੂਟਿਆਂ ਨੇ ਕੱਦ ਵੀ ਕੀਤਾ, ਨਰਮੇ ਦੀ ਫਸਲ ਨੇ ਕੱਦ ਵੀ ਕੀਤਾ। ਹੁਣ ਉਹਨਾਂ ਨੂੰ ਥੋੜ੍ਹਾ ਲੱਗਦਾ ਵੀ ਹੁਣ ਹੋ ਸਕਦਾ ਨਰਮਾ। ਹੁਣ ਉਹਨਾਂ ਨੇ ਥੋੜ੍ਹਾ ਧਿਆਨ ਦੇਣਾ, ਵੱਧ ਧਿਆਨ ਦੇਣਾ ਸ਼ੁਰੂ ਕਰ ਦਿੱਤਾ।
ਚਿੱਟੇ ਮੱਛਰ ਦੇ ਨਾਲ ਸਰ ਗੁਲਾਬੀ ਸੁੰਡੀ ਦਾ ਵੀ ਹਮਲਾ ਦਾ ਕੁਛ?
ਹਾਂ, ਗੁਲਾਬੀ ਸੁੰਡੀ ਦਾ ਹਮਲਾ ਵੀ ਤਕਰੀਬਨ ਹਰ ਖੇਤ ਦੇ ਵਿੱਚ ਹੈਗਾ, ਪਰ ਉਹਦੇ ਲਈ ਕੈਮੀਕਲ ਕੰਟਰੋਲ ਹੁਣ ਤੱਕ, ਜਦੋਂ ਤੱਕ BG 3 ਨਹੀਂ ਆਉਂਦਾ, ਓਨਾ ਚਿਰ ਕੈਮੀਕਲ ਕੰਟਰੋਲ ਹੈਗਾ। ਉਹਦੇ ਵਿੱਚ ਕੈਮੀਕਲ ਕੰਟਰੋਲ ਦੇ ਉੱਤੇ ਸਪਰੇਅ ਕਰ ਰਹੇ ਆ। ਉਹਦੇ ਵਿੱਚ ਅਸੀਂ ਫਿਰੋਮੈਨ ਟਰੈਪਸ ਲੈ ਕੇ ਵੀ ਵੇਖ ਰਹੇ ਹਾਂ ਵੀ ਕਿੰਨੇ ਕੁ ਪਤੰਗੇ ਆ ਰਹੇ ਆ, ਕਿੰਨਾ ਕੁ ਹਮਲਾ ਹੋਰ ਹੋ ਸਕਦਾ। ਉਹਦੇ 'ਤੇ ਜਿਹੜਾ ਮੋਨੀਟਰਿੰਗ ਹੋ ਰਹੀ ਆ ਵੀ ਇੱਥੇ ਹਮਲਾ ਹੋ ਸਕਦਾ, ਜਿੱਥੇ ਪਤੰਗੇ ਜ਼ਿਆਦਾ ਆਉਣਗੇ ਫਿਰੋਮੈਨ ਟਰੈਪਸ ਦੇ ਵਿੱਚ, ਉੱਥੇ ਹਮਲਾ ਜ਼ਿਆਦਾ ਹੋਣ ਦੀ ਉਮੀਦ ਆ, ਉੱਥੇ ਸਪਰੇਆਂ ਜਲਦੀ ਕਰਨ ਦੀ ਸਿਫਾਰਸ਼ਾਂ ਕਰਦੇ ਹਾਂ। ਅਸੀਂ ਤੁਹਾਡੇ ਮੀਡੀਆ ਬਾਰੇ ਇਹੀ ਕਹਿਣਾ ਚਾਹੁੰਦੇ ਹਾਂ ਵੀ ਜਿਹੜੀ ਸਿਫਾਰਸ਼ ਕੀਤੀ ਹੈ ਕਿਸਮ ਜ਼ਹਿਰਾਂ, ਇਹਨਾਂ ਦੀ ਵਰਤੋਂ ਕੀਤੀ ਜਾਵੇ। ਹੁਣ ਆਉਣ ਵਾਲੇ 15-20 ਦਿਨ ਇਹ ਨਰਮੇ ਦੀ ਫਸਲ ਵਾਸਤੇ ਠੀਕ ਕਰ ਸਕਦੇ ਆ, ਅਤੇ ਜੇ ਆਪਾਂ ਅਣਗਹਿਲੀ ਕਰਾਂਗੇ ਤਾਂ ਆਪਾਂ ਨੂੰ ਖਰਾਬ ਵੀ ਹੋ ਸਕਦੀ ਫਸਲ।
ਰਿਪੋਰਟ ਬਣਾ ਕੇ ਭੇਜਤੀ ਸਰ ਜ਼ਿਲ੍ਹੇ ਦੀ, ਕੋਈ ਸਰਕਾਰ ਦਾ ਜਵਾਬ ਜਾਂ ਕੋਈ ਵਿਭਾਗ ਦਾ ਕਿਸ ਤਰ੍ਹਾਂ ਦਾ ਕਿਉਂ ਨਸ਼ਟ?
ਜ਼ਿਲ੍ਹੇ ਵੱਲੋਂ ਜਿੰਨੇ ਵੀ ਸਾਡੇ ਕੋਲ ਆਏ ਆ ਵੀ ਵਾਹੇ ਨਰਮੇ ਦੀ ਰਿਪੋਰਟ ਅਸੀਂ ਆਏ ਹਫ਼ਤੇ ਅਸੀਂ ਕਰਦੇ ਆ ਵੀ ਜੇ ਕਿਤੇ ਨਸ਼ਟ ਕਰਨਾ ਪਿਆ, ਵਾਹੁਣਾ ਪਿਆ, ਉਹਦੇ ਕਾਰਨ ਕੀ ਹੈ, ਵੀ ਕਿਉਂ ਵਾਹੁਣਾ ਪਿਆ, ਉਹਦੀ ਅਸੀਂ ਰਿਪੋਰਟ ਹੁਣ ਤੱਕ ਦੀ ਜਿਹੜੀ ਵਾਹਿਆ ਗਿਆ 15 ਅਗਸਤ ਤੱਕ ਦੀ, ਉਹਦੀ ਭੇਜ ਦਿੱਤੀ ਗਈ।
ਤੇ ਸਰ, BT 3 ਜੋ ਗੱਲ ਕਰ ਰਹੇ ਹੋ, ਇਹਦੇ ਨਾਲ ਫਰਕ ਪਏਗਾ ਨਰਮੇ ਦੀ ਫਸਲ 'ਤੇ?
ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ BT 3 ਜਿਹੜਾ ਆਊਗਾ, ਉਹਦੇ ਹਜੇ ਮੁੱਢਲੇ ਟਰਾਇਲ ਚੱਲ ਰਹੇ ਆ। ਇਹਦੇ ਲਈ ਕਾਫੀ ਕੁਛ ਕਰਨਾ ਪੈਂਦਾ, ਕਿਉਂਕਿ ਇਹ ਜਨੈਟਿਕ ਅਪਰੂਵਲ ਕਮੇਟੀ ਇਹਨੂੰ ਪਰਮਿਸ਼ਨ ਦਿੰਦੀ, ਉਹਦੇ ਬੇਸ 'ਤੇ ਹੀ ਬਾਇਓ ਸੇਫਟੀ ਟਰਾਇਲ ਲੱਗਦੇ ਪਹਿਲਾਂ। ਉਹਦੇ ਕਾਫੀ ਮਾਪਦੰਡ ਕਰੜੇ ਹੁੰਦੇ ਆ, ਕਿਉਂਕਿ ਇਹਦੇ ਵਿੱਚੋਂ BT cotton ਦੇ ਵਿੱਚੋਂ, ਇਹਦੇ ਵੜੇਵਿਆਂ ਦੇ ਵਿੱਚੋਂ ਤੇਲ ਨਿਕਲਣਾ, ਤੇਲ ਇਹਨਾਂ ਦੀ ਵਰਤੋਂ ਵੱਖ ਵੱਖ ਤੇਲਾਂ ਦੇ ਵਿੱਚ ਕੀਤੀ ਜਾਂਦੀ ਹੈ, ਖਾਣ ਦੇ ਤੌਰ 'ਤੇ ਵਰਤੋਂ ਕੀਤੀ ਜਾਂਦੀ ਹੈ। ਉਹਦੇ ਲਈ ਇਹ ਕਾਫੀ ਹੈਲਥ ਦੇ ਨਾਲ ਜੁੜੇ ਹੋਣ ਕਰਕੇ ਇਸ਼ੂ, ਇਹ ਕਰਕੇ ਇਹ BT ਵਾਲੀਆਂ ਜਿਹੜੀਆਂ ਚੀਜ਼ਾਂ ਆ ਕਈ ਦੇਸ਼ਾਂ ਦੇ ਵਿੱਚ ਤਾਂ ਬੈਨ ਹੀ ਹੈ। ਜਿਹੜੀਆਂ ਜਨੈਟਿਕ ਮੋਡੀਫਾਈਡ ਫਸਲਾਂ, ਉਹਦੇ ਲਈ ਜਿਵੇਂ ਬੈਂਗਣਾਂ ਦੇ ਵਿੱਚ ਵੀ BT ਦੀ ਰਿਸਰਚ ਕਦੋਂ ਦੀ ਚੱਲ ਰਹੀ ਹੈ, ਪਰ ਉੱਥੇ ਨਹੀਂ ਉਹਨਾਂ ਨੂੰ ਹਜੇ ਪਰਮਿਸ਼ਨ ਮਿਲੀ, ਕਿਉਂਕਿ ਉਹ ਡਾਇਰੈਕਟ ਖਾਣੇ ਹੈ।
ਹਜੇ ਡਿਮਾਂਡ ਕੀਤੀ ਹੈ ਸਰਕਾਰ ਨੇ।
ਨਹੀਂ, ਉਹਦੇ ਚੱਲ ਰਹੇ ਪ੍ਰੋਸੈਸ ਦੇ ਵਿੱਚ ਹੀ ਹੈ ਸਾਰਾ ਕੁਛ। ਕਾਫੀ ਇਹਨਾਂ ਦੇ ਔਖੇ ਕਰੜੇ ਮਾਪਦੰਡ ਹੁੰਦੇ ਆ, ਕਾਫੀ ਕੁਛ ਘੋਖਣ ਦੇਖਣ ਤੋਂ ਬਾਅਦ ਹੀ ਮਨਜ਼ੂਰੀ ਮਿਲਦੀ ਹੈ। ਜਿਹੜੇ ਖਾਣ ਵਾਲੇ, ਸਿੱਧੇ ਖਾਣ ਵਾਲਿਆਂ 'ਤੇ, ਕਾਟਨ ਦੇ ਉੱਤੇ ਪਹਿਲਾਂ ਹੀ ਮਿਲੀ ਹੋਈ ਹੈ, ਉਹ ਵੀ ਸ਼ਰਤਾਂ ਦੇ ਆਧਾਰ 'ਤੇ ਮਿਲੀ ਹੋਈ ਹੈ।
ਵੀ ਇਹਦੇ ਵਿੱਚ ਇੰਨਾ ਰਫਿਊਜੀਆ ਪਾਉਣਾ, ਇੰਨਾ ਉਹ ਬੀਜ ਪਾਉਣਾ ਜਿਹਦੇ ਉੱਤੇ ਸੁੰਡੀ ਆ ਸਕਦੀ ਹੋਵੇ।
ਅੱਛਾ, ਮੰਨਦੇ ਹੋ ਵੀ ਲੋੜ ਹੈਗੀ ਹੈ, ਕਿਉਂਕਿ ਜਿਵੇਂ ਫਸਲਾਂ ਲਗਾਤਾਰ ਖਰਾਬ ਹੋ ਰਹੀਆਂ ਨੇ, ਜੇਕਰ ਇਹ ਨਰਮੇ ਦੀ ਖੇਤੀ ਜਾਰੀ ਰੱਖਦੇ ਨੇ?
ਹਾਂਜੀ, ਇਹਦੇ ਵਿੱਚ ਇਸ ਵੇਲੇ ਸਖਤ ਲੋੜ ਹੈਗੀ ਆ ਵੀ ਕਿਉਂਕਿ ਜਿਹੜਾ ਗੁਲਾਬੀ ਸੁੰਡੀ ਦਾ ਕੀੜਾ ਕਾਫੀ ਪਹਿਲਾਂ ਵਾਲਾ ਕੀੜਾ ਨਹੀਂ ਰਿਹਾ, ਸਪਰੇਅ ਨਾਲ ਛੇਤੀ ਮਰ ਜਾਂਦਾ ਸੀ। ਹੁਣ ਇਹ ਕਾਫੀ ਇਹਦਾ ਰੂਪ ਧਾਰਨ ਕਰ ਲਿਆ ਵੀ ਇਹਨੇ ਤਬਾਹ ਕਰਤੀ ਫਸਲ ਕਾਫੀ। ਦੂਜੇ ਮੁਲਕਾਂ ਦੇ ਵਿੱਚ, ਪਾਕਿਸਤਾਨ ਦੇ ਵਿੱਚ ਵੀ 1-2 ਸਾਲ ਪਹਿਲਾਂ ਤਬਾਹ ਕੀਤੀ, ਹੋਰ ਸਟੇਟਾਂ ਦੇ ਵਿੱਚ ਵੀ ਕੀਤੀ ਹੈ। ਫਿਰ ਇਹਦੇ ਲਈ ਹੁਣ ਨਵੀਂ ਤਕਨੀਕ ਹੀ ਇਹ ਕੰਮ ਕਰੂ ਜ਼ਿਆਦਾ।
ਕਿੰਨਾ ਪਰਸੈਂਟ ਦਾ ਫਰਕ ਪੈ ਗਿਆ ਸਰ ਖੇਤੀ 'ਚ ਪਹਿਲਾਂ ਨਾਲੋਂ ਹੁਣ ਨਰਮੇ ਦੀ ਫਸਲ ਨੂੰ ਲੈ ਕੇ?
ਹੁਣ ਪਿਛਲੇ ਸਾਲਾਂ ਨਾਲੋਂ ਨਰਮਾ 1/3 ਹੀ ਰਹਿ ਗਿਆ। ਬਠਿੰਡਾ ਦੇ ਵਿੱਚ ਤਾਂ ਸਾਰੇ 40%, ਇੰਡੀਆ ਦੇ ਵਿੱਚ 40% ਦੇ ਕਰੀਬ ਰਕਬਾ ਘੱਟ ਗਿਆ।